ਕੱਲ੍ਹ ਸ਼ਾਮੀ ਭਾਖੜਾ ਮੇਨ ਲਾਈਨ ਪਟਿਆਲਾ ਰੋਡ samana ਵਿਖੇ ਇਨਵਾਇਰਮੈਂਟ ਪਾਰਕ ਦੇ ਨਜ਼ਦੀਕ ਬੇਕਾਬੂ ਹੋਈ ਐਕਟਿਵਾ ਭਾਖੜਾ ਨਹਿਰ ਵਿੱਚ ਡਿੱਗ ਗਈ ਅਤੇ ਕਸ਼ਿਸ਼ ਕੁਮਾਰ ਪੁੱਤਰ ਸੁਖਚੈਨ ਸਿੰਘ ਉਮਰ ਅਠਾਰਾਂ ਸਾਲ ਪਿੰਡ ਕੁਲਾਰਾਂ ਜੋ ਦੇਖਦਿਆਂ ਹੀ ਦੇਖਦਿਆਂ ਨਹਿਰ ਵਿੱਚ ਡੁੱਬ ਗਿਆ। ਦੱਸਿਆ ਜਾਂਦਾ ਹੈ ਕਿ ਉਸ ਸਮੇਂ ਉਸ ਨਾਲ ਉਸਦੇ ਦੋ ਸਾਥੀ ਹੋਰ ਵੀ ਸਨ ਜੋ ਕੁਝ ਸਕਿੰਟ ਪਹਿਲਾਂ ਐਕਟਿਵਾ ਤੋਂ ਉਤਰੇ ਸਨ। ਹੜਬੜਾਹਟ ਵਿੱਚ ਦੋਨੇ ਦੋਸਤ ਉੱਥੋਂ ਭੱਜ ਗਏ। ਗੋਤਾਖੋਰਾਂ ਦੀ ਟੀਮ ਵੱਲੋਂ ਕਾਫੀ ਜਦੋਂ ਜਹਿਦ ਕਰਨ ਉਪਰੰਤ ਬੱਚੇ ਨੂੰ ਨਹੀਂ ਲੱਭ ਸਕੇ ਅਤੇ ਉਹਨਾਂ ਨਹਿਰ ਵਿੱਚ ਡਿੱਗੀ ਐਕਟਿਵਾ ਬਾਹਰ ਕੱਢ ਲਈ ਹੈ। ਇਸ ਮਾਮਲੇ ਵਿੱਚ ਸਾਡੇ ਪੱਤਰਕਾਰ ਨੇ ਐਸ ਆਈ ਅਜੀਤ ਕੌਰ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੱਸਿਆ ਕਿ ਤਿੰਨ ਦੋਸਤ ਜੋ ਕਿ ਪਿੰਡ ਕੁਲਾਰਾਂ ਦੇ ਵਸਨੀਕ ਹਨ, ਇਹ ਤਿੰਨੋਂ ਫੋਟੋ ਸ਼ੂਟ ਕਰਨ ਲਈ ਭਾਖੜਾ ਨਜ਼ਦੀਕ ਇਨਵਾਇਰਮੈਂਟ ਪਾਰਕ ਵਿੱਚ ਆਏ ਸਨ। ਪੁੱਛ ਪੜਤਾਲ ਤੇ ਪਤਾ ਲੱਗਾ ਕਿ ਐਕਟਿਵਾ ਦਾ ਸੰਤੁਲਨ ਵਿਗੜਨ ਕਾਰਨ ਇਹ ਹਾਦਸਾ ਵਾਪਰਿਆ ਹੈ। ਦੂਜੇ ਪਾਸੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਨਾਲ ਦੇ ਦੋਸਤਾਂ ਤੋਂ ਪੁੱਛ ਪੜਤਾਲ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਫੋਨ ਕਰਕੇ ਕਿਉਂ ਸੱਦਿਆ ਸੀ। samana ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਘਟਨਾ ਕੱਲ ਕੱਲ ਦੀ ਇਹ ਗੱਲ ਹੈ, ਕੱਲ ਸ਼ਾਮ ਨੂੰ ਪੰਜ ਛੇ ਵਜੇ ਦੀ ਗੱਲ ਹੈ ਤੇ ਇੱਥੇ ਮ, ਐਕਟਿਵਾ ਜਿਹੜੀ ਸੀਗੀ, ਐਕਟਿਵਾ ਦੇ ਨਾਲ ਸਾਡੇ ਹਿਸਾਬ ਨਾਲ ਵੀ ਜਿਹੜੀ ਐਕਟਿਵਾ ਸੀਗੀ ਉਹਦਾ ਸੰਤੁਲਨ ਵਿਗੜ ਗਿਆ, ਕਿਉਂਕਿ ਮੈਂ ਐਕਟਿਵਾ ਲੈ ਕੇ ਇੱਕ ਛਾਲ ਮਾਰਨਾ ਅ, ਇਹ ਮਤਲਬ ਘੱਟ ਹਾਦਸੇ ਹੁੰਦੇ ਨੇ। ਇੱਕ ਐਂ ਹੁੰਦਾ ਵੀ ਕੋਈ ਬੰਦਾ ਨੈਚੁਰਲ ਛਾਲ ਮਾਰਦਾ, ਲੜ ਕੇ ਗੁੱਸਾ ਗਿਲਾ ਕਰਕੇ ਛਾਲ ਮਾਰਦਾ, ਪਰ ਇਹ ਜਿਹੜੀ ਛਾਲ ਹੈ ਇਹ ਐਕਟਿਵਾ ਦਾ ਸੰਤੁਲਨ ਜਿਹੜਾ ਸੀਗਾ ਸਾਡੇ ਹਿਸਾਬ ਨਾਲੋਂ ਵਿਗੜ ਕੇ ਤੇਜ਼ ਹੋਣ ਕਾਰਨ ਐਕਟਿਵਾ, ਕਿਉਂਕਿ ਉੱਥੇ ਨਾ ਤਿਲਕਣ ਬਹੁਤ ਹੈ, ਤਿਲਕਣ ਕਰਕੇ ਜਦੋਂ ਉਹਨਾਂ ਨੇ ਐਕਟਿਵਾ ਮੋੜੀ ਹੈ ਬ- ਬੱਚੇ ਨੇ, ਤਾਂ ਜਦੋਂ ਐਕਟਿਵਾ ਘੁਮਾਈ ਗਈ ਤਾਂ ਉਹ ਇੱਕਦਮ ਰੇਸ, ਤੁਹਾਨੂੰ ਪਤਾ ਐਕਟਿਵਾ ਫੜ ਲੈਂਦੀ ਹੈ, ਤਾਂ ਉਹ ਅਚਾਨਕ ਭਾਖੜਾ ਨਹਿਰ 'ਚ ਜਿਹੜੀ ਉਹ ਐਕਟਿਵਾ ਗਿਰ ਗਈ ਹੈ। ਬੱਚਾ ਜਿਹੜਾ ਬੜਾ ਨੌਜਵਾਨ ਘੱਟ ਉਮਰ ਦਾ ਬੱਚਾ ਹੈ, ਤੇ ਉਹ ਭਾਖੜਾ ਨਹਿਰ ਦੇ ਵਿੱਚ ਤੇਜ਼ ਵਹਾਅ ਦੇ ਵਹਿ ਗਿਆ।
ਕੱਲ ਸ਼ਾਮ ਨੂੰ ਇੱਕ ਸੌ ਬਾਰਾਂ ਦੀ ਕੰਪਲੇਂਟ ਨੋਟ ਹੋਈ ਕਿ ਇੱਕ ਕਸ਼ਿਸ਼ ਨਾਮ ਦਾ ਲੜਕਾ ਜੋ ਸਕੂਟਰੀ ਸਮੇਤ ਨਹਿਰ ਵਿੱਚ ਡਿੱਗ ਗਿਆ, ਜਿਹਤੇ ਮਨ ਐਸਆਈ ਸਮੇਤ ਆਪਣੇ ਸਾਥੀ ਕਰਮਚਾਰੀਆਂ ਨਾਲ ਨਹਿਰ ਤੇ ਪੁੱਜੇ, ਜਿੱਥੇ ਸਾਰੀ ਘਟਨਾ ਦਾ ਮਤਲਬ ਪੜਤਾਲ ਕੀਤੀ ਗਈ। ਇਹ ਮਤਲਬ ਤਿੰਨ ਲੜਕੇ ਸੀ ਆਪਸ 'ਚ ਦੋਸਤ ਕੁਲਾਰਾਂ ਦੇ, ਆਪਸ 'ਚ ਦੋਸਤ ਹੋਣ ਕਰਕੇ ਤਿੰਨੇ ਮਤਲਬ ਇੱਥੇ ਫੋਟੋ ਖਿੱਚਣ ਲਈ ਆਏ ਸੀ ਤੇ ਜਿਹੜਾ ਲੜਕਾ ਹੈ ਕਸ਼ਿਸ਼, ਉਹ ਤੋਂ ਸਕੂਟਰੀ ਚਲਾ ਰਿਹਾ ਸੀ। ਇਹ ਜਿਹੜੇ ਦੋ ਲੜਕੇ ਸੀ ਇਹਦੇ ਨਾਲ ਦੇ, ਉਹ ਸਾਈਡ ਤੇ ਖੜੇ ਸੀ। ਉਹ ਤੋਂ ਸ਼ਾਇਦ ਮਤਲਬ ਰੇਸ ਵਗੈਰਾ ਜ਼ਿਆਦਾ ਦਿੱਤੀ ਗਈ, ਜਿਸ ਕਰਕੇ ਉਹ ਤੋਂ ਬੈਲੈਂਸ ਨਾ ਹੋਣ ਕਰਕੇ ਸਕੂਟਰੀ ਸਮੇਤ ਨਹਿਰ ਵਿੱਚ ਡਿੱਗ ਗਈ।